ਜੰਮੇ ਤੇਰੇ ਵਰਗਾ, ਭਾਵੇਂ 2 ਘੰਟੇ ਲੇਟ ਜੰਮੇ। ਤਾੜੀਆਂ ਲਾਓ ਇੱਕ ਵਾਰ ਇਹਦੇ ਲਈ। ਆਹ ਸਰੀਰ ਦੇਖੋ, ਕਿਹੜਾ ਕਹਿੰਦਾ ਇਹ ਚਿੱਟਾ ਖਾਂਦਾ ਹੋਵੇਗਾ, ਕਿਹੜਾ ਕਹਿੰਦਾ ਇਹ ਜਰਦਾ ਖਾਂਦਾ ਹੋਵੇਗਾ, ਕਿਹੜਾ ਕਹਿੰਦਾ ਇਹ ਨਸ਼ੇ ਕਰਦਾ ਹੋਵੇਗਾ। ਆਹ ਦੇਖੋ, ਕਹਿੰਦੇ 2.5-2.5 ਲੱਖ ਰੁਪਈਆ ਮੁੱਲ ਪੈਂਦਾ 10-10, 20-20 ਸੈਕਿੰਡ ਦੇ ਵੀਡੀਓ ਬਣਾਉਣ ਦਾ। ਐਮਐਲਏ ਸਾਹਿਬ ਵੱਲੋਂ ਫੋਨ ਜਾਂਦਾ, ਮੁੱਖ ਮੰਤਰੀ ਵੱਲੋਂ ਫੋਨ ਜਾਂਦਾ ਕਿ ਸੁੱਖ ਜੋਹਲ, ਸਾਡੇ ਏਰੀਏ ਦੇ ਵਿੱਚ ਆ ਕੇ ਤੈਂ ਬੱਚਿਆਂ ਨੂੰ ਮੋਟੀਵੇਟ ਕਰਨਾ। ਪਰ ਇਹ ਪਹਿਲਾ ਪੰਜਾਬ ਦਾ ਐਮਐਲਏ ਹੈ ਜਿਹਨੇ ਕਹਿੰਦੇ ਆਪਣੇ ਇਲਾਕੇ ਦੇ ਲਈ ਦਿਨ ਰਾਤ, ਲੀਡਰ ਕਹਿ ਦਿੰਦੇ ਆ ਕਿ ਦਿਨ ਰਾਤ, ਰਾਤ ਨੂੰ ਕੋਈ ਫੋਨ ਨਹੀਂ ਚੱਕਦਾ, ਰਾਤ ਨੂੰ ਕੋਈ ਮਿਲਦਾ ਨਹੀਂ, ਪਰ ਇਹ ਸਾਡੇ ਪਹਿਲੇ ਐਮਐਲਏ ਸਾਹਿਬ ਹੈ ਜਿਹੜੇ ਦਿਨ ਰਾਤ ਸਵੇਰ ਤੜਕੇ ਸਵੇਰ ਤੇ ਵੀ ਕਹਿੰਦੇ ਅੱਜ ਦੇਖੋ ਲੋਕਾਂ ਦੇ ਵਿੱਚ ਲੋਕਾਂ ਦੇ ਹੱਕ ਦੀ ਗੱਲ, ਅੱਜ ਕਹਿੰਦੇ ਨਸ਼ਿਆਂ ਦੇ ਵਿਰੁੱਧ ਗੱਲ, ਅੱਜ ਕਹਿੰਦੇ ਇਸ ਧਰਤੀ ਤੇ ਰੋਪੜ ਕਾਂਸਟੀਚੁਐਂਸੀ ਦੇ ਵਿੱਚ ਬਹੁਤ ਵੱਡਾ ਜਿਹੜਾ ਜਾਗ ਲੱਗ ਗਿਆ ਨਸ਼ਿਆਂ ਦੇ ਵਿਰੁੱਧ, ਇਹ ਕਹਿੰਦੇ ਬਹੁਤ ਵੱਡਾ ਮਾਣ ਵਾਲੀ ਗੱਲ ਹੈ, ਇਹ ਬਹੁਤ ਵੱਡਾ ਮਾਣ ਵਾਲੀ ਗੱਲ ਹੈ। ਵਾਹ! ਬਾਰੀ ਬਾਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਲੋਈ। ਕਿਸੇ ਦਾ ਬੀਪੀ ਘਟਦਾ ਵੱਧਦਾ, ਕਿਸੇ ਨੂੰ ਸ਼ੂਗਰ ਹੋਈ। ਜਿਹੜਾ ਰੱਖਦਾ ਗਰਾਊਂਡਾਂ ਦਾ ਗੇੜਾ, ਤੰਦਰੁਸਤ ਹੈ ਸੋਈ, ਤੰਦਰੁਸਤ ਹੈ ਸੋਈ। ਵਾਹ ਜੀ ਵਾਹ! ਸੋ ਸ਼ੁਰੂਆਤ ਇਸ ਵੇਲੇ ਮੈਦਾਨ 'ਚ ਇਸ ਨੌਜਵਾਨ ਦੇ, ਬਿਲਕੁਲ ਕਹਿੰਦੇ ਸਰੀਰ ਦੇ ਵਿੱਚ ਖੂਨ ਨੱਚਦਾ ਹੋਇਆ, ਬਿਲਕੁਲ ਕਹਿੰਦੇ ਜ਼ੋਰ, ਦੁਨੀਆ ਮੰਨਦੀ ਜ਼ੋਰਾਂ ਨੂੰ, ਲੱਖ ਲਾਹਨਤਾਂ ਕਮਜ਼ੋਰਾਂ ਨੂੰ। ਆਓ ਬੱਲੇ ਬੱਲੇ, ਓ ਓ, ਵਾਹ ਵਾਹ ਵਾਹ, ਵਾਹ ਬਈ ਵਾਹ, ਵਾਹ ਬਈ ਵਾਹ! ਤਾੜੀਆਂ ਲਾ ਦਿਓ, ਓ ਤਾੜੀਆਂ ਲਾ ਦਿਓ। ਬੱਲੇ ਬੱਲੇ ਬੱਲੇ, ਓ ਕਿੱਕਲੇ ਕਲੀਰ ਦੀ, ਓ ਪੱਗ ਮੇਰੇ ਵੀਰ ਦੀ, ਓ ਵਾਹ, ਦੁਪੱਟਾ ਮੇਰੇ ਭਾਈ ਦਾ। ਜ਼ੋਰ ਲਾ ਕੇ ਮੈਦਾਨ ਦੇ ਵਿੱਚ ਸੁੱਖ ਜੋਹਲ ਕਹਿੰਦਾ, ਅੱਜ ਅਸੀਂ ਦਿਖਾਈ ਦਾ, ਅੱਜ ਅਸੀਂ ਦਿਖਾਈ ਦਾ। ਵਾਹ ਬਈ ਵਾਹ, ਸ਼ਾਬਾਸ਼! ਇਹ ਨਸ਼ਿਆਂ ਤੋਂ ਰਹਿਤ ਜਵਾਨੀ ਹੈ। ਇਹ ਕਹਿੰਦੇ ਦੁੱਧ ਮੱਖਣਾ ਨਾਲ ਪਾਲੀ ਜਵਾਨੀ ਹੈ, ਦੁੱਧ ਮੱਖਣਾ ਨਾਲ ਪਾਲੀ ਜਵਾਨੀ ਹੈ। ਵਾਹ ਬਈ ਵਾਹ! ਜਿਸ ਤਰ੍ਹਾਂ ਅੱਜ ਲੋੜ ਹੈ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਤੰਦਰੁਸਤੀ ਦਾ ਸੁਨੇਹਾ ਦੇਣ ਦੇ ਲਈ, ਅੱਜ ਲੋੜ ਹੈ ਇਸ ਤਰ੍ਹਾਂ ਦੇ ਇਹ ਵੱਡੇ ਪ੍ਰੋਗਰਾਮ ਕਰਵਾਉਣ ਦੇ ਲਈ, ਤਾਂ ਜੋ ਨੌਜਵਾਨ ਪੀੜ੍ਹੀ ਗਰਾਊਂਡ ਦੇ ਨਾਲ ਜੁੜ ਸਕੇ, ਗੁਰੂ ਘਰ ਦੇ ਨਾਲ ਜੁੜ ਸਕੇ। ਵਾਹ ਬਈ ਵਾਹ! ਕਿ ਪੱਟਾਂ ਉੱਤੇ ਵੱਜਣ ਥਾਪੀਆਂ, ਹਿੱਕਾਂ ਦੇ ਵਿੱਚ ਧੱਕੇ, ਨਾਲ ਜੋਸ਼ ਦੇ ਇਹ ਗੱਭਰੂ ਭਿੜਦੇ, ਦੁਨੀਆ ਖੜ ਖੜ ਤੱਕੇ, ਦੁਨੀਆ ਖੜ ਖੜ ਤੱਕੇ। ਵਾਹ, ਸ਼ਾਬਾਸ਼! ਆਹ ਦੇਖੋ, ਕਹਿੰਦੇ ਸਿਕਸ ਪੈਕ, ਗੱਜ ਚੌੜੀ ਛਾਤੀ ਹੈ, ਖੱਬੇ ਖੱਬੇ ਦੇ ਪੱਟ ਹੈ। ਵਾਹ ਬਈ ਵਾਹ! ਬਹੁਤ ਵੱਡਾ ਫਿਟਨੈਸ ਇਨਫਲੂਐਂਸਰ ਪਹਿਲੀ ਵਾਰ ਆਇਆ ਇਸ ਧਰਤੀ ਤੇ। ਇੱਕ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਕਰਕੇ ਆਇਆ। ਇੱਕ ਵਾਰ ਤਾੜੀਆਂ ਲਾ ਦਿਓ ਐਮਐਲਏ ਸਾਹਿਬ ਦੇ ਲਈ। ਇਹ ਪੰਜਾਬ ਦਾ ਡਾਇਮੰਡ। ਵਾਹ! ਬੱਲੇ ਬੱਲੇ ਬੱਲੇ! ਓ ਵਾਹ ਬਈ ਵਾਹ! ਆਇਆ ਸਵਾਦ, ਵਾਹ ਬਈ ਵਾਹ। ਸੁੱਖ ਜੋਹਲ ਜੀ, ਵਾਕਈ ਕਹਿੰਦੇ ਸਿਰਾ ਹੋ ਗਿਆ, ਸਿਰਾ ਹੋ ਗਿਆ। ਤੁਹਾਡੀ ਮਾਤਾ ਨੂੰ ਸਲਾਮ, ਤੁਹਾਡੇ ਪਿਤਾ ਨੂੰ ਸਲਾਮ। ਵਾਹ ਬਈ ਵਾਹ। ਆਹ ਦੇਖੋ ਸੁੱਖ ਜੋਹਲ, ਵਾਕਈ ਕਹਿੰਦੇ ਮਾਨੈ ਸੋ ਸੋ ਸੁੱਖਾਂ ਸੁੱਖ ਕੇ ਗੁਰੂ ਘਰ ਤੋਂ ਮੱਥਾ ਟੇਕ ਕੇ ਇਹ ਨੌਜਵਾਨ ਦਾ ਜਨਮ ਹੋਇਆ, ਇਸ ਨੌਜਵਾਨ ਦਾ ਜਨਮ ਹੋਇਆ। ਬਹੁਤ ਵਧੀਆ। ਇਸ ਵੇਲੇ ਕੋਸ਼ਿਸ਼ ਮੈਦਾਨ ਦੇ ਵਿੱਚ ਚੱਲਦੀ ਹੋਈ ਹੈ, ਮੈਦਾਨ ਦੇ ਵਿੱਚ ਚੱਲਦੀ ਹੋਈ ਹੈ। ਗੁਰਦਮੇ ਸ਼ਰੀਰਾਂ ਵਾਲੇ, ਸੁਭਾਅ ਨੇ ਫਕੀਰਾਂ ਵਾਲੇ। ਵਾਹ ਬਈ ਵਾਹ। ਆਹ ਦੇਖੋ ਕਹਿੰਦੇ ਦੁੱਧ ਮੱਖਣਾ ਨਾਲ ਰਹਿਤ ਜਵਾਨੀ, ਕਿਉਂਕਿ ਸ਼ਾਇਰ ਲਿਖਦਾ ਏ ਕਿ where there is a will, there is a way. MLA ਸਾਹਿਬ, ਸ਼ਾਇਰ ਲਿਖਦਾ ਕਿ where there is a will, there is a way. ਜਿੱਥੇ ਚਾਹ ਉੱਥੇ ਰਾਹ। ਹੌਸਲੇ ਦੀ ਗੱਲ ਕੀਤੀ ਹੈ, ਹੌਸਲੇ ਦੀ ਗੱਲ ਕੀਤੀ ਹੈ। ਬਹੁਤ ਵਧੀਆ। ਇਸ ਵੇਲੇ ਕਹਿੰਦੇ ਇੱਕ, ਓ ਵਾਹ ਬਈ ਵਾਹ, ਵਾਹ ਬਈ ਵਾਹ। ਉਹ ਤਾੜੀਆਂ ਲਾ ਦਿਆ ਕਰੋ। ਵਾਹ, ਸ਼ਾਬਾਸ਼, ਵਾਹ, ਬੱਲੇ, ਕੋਸ਼ਿਸ਼ ਮੈਦਾਨ ਦੇ ਵਿੱਚ ਚੱਲੇ। ਆਹ ਦੇਖੋ, ਕਰ ਦਿੱਤਾ ਕਪਾਲ ਭਾਤੀ। ਵਾਹ ਵਾਹ, ਬਹੁਤ ਵਧੀਆ, ਬਹੁਤ ਵਧੀਆ ਕੋਸ਼ਿਸ਼ ਮੈਦਾਨ ਦੇ ਵਿੱਚ ਚੱਲਦੀ ਹੈ। ਸ਼ੀਸ਼ ਆਸਣ ਕਰਨਾ ਬੜਾ ਔਖਾ, ਪਰ ਆਹ ਜਿਹੜਾ ਆਸਣ ਹੈ ਨਾ, ਇਹ ਤਾਂ ਬਿਲਕੁਲ ਹੀ ਔਖਾ। ਦੇਖੋ ਕਿੰਨੀ ਜਾਨ ਲੱਗਦੀ ਹੈ, ਕਿੰਨਾ ਜ਼ੋਰ ਲੱਗਦਾ ਨੌਜਵਾਨ ਦਾ। ਵਾਹ ਬਈ ਵਾਹ। ਦੁਨੀਆ ਮੰਨਦੀ ਜ਼ੋਰਾਂ ਨੂੰ, ਲੱਖ ਲਾਹਨਤਾਂ ਕਮਜ਼ੋਰਾਂ ਨੂੰ, ਕਿ ਬਾਪੂ ਦੀ ਹਵੇਲੀ ਵਿੱਚ ਚਾਰ ਪੰਜ ਝੋਟੀਆਂ, ਬਿਨਾਂ ਗਿਣੇ ਖਾਈ ਜਾਵਾਂ ਮੱਕੀ ਦੀਆਂ ਰੋਟੀਆਂ, ਕਦੇ ਕਿਸੇ ਰਾਵੀ ਕੋਲੋਂ ਵੱਖ ਨਾ ਚਨਾਬ ਹੋਵੇ, ਆਪਣਾ ਪੰਜਾਬ ਹੋਵੇ, ਆਪਣਾ ਪੰਜਾਬ ਹੋਵੇ। ਵਾਹ ਬਈ ਵਾਹ, ਸ਼ਾਬਾਸ਼, ਬਹੁਤ ਵਧੀਆ। ਸੁੱਖ ਜੋਹਲ, ਆ ਦੇਖੋ, ਕਹਿੰਦਾ ਨਸ਼ੇ ਕਰਦਾ ਕਰਦਾ ਗੁਰੂ ਘਰ ਜਾਣ ਲੱਗਿਆ। ਜਦੋਂ ਗੁਰੂ ਘਰ ਗਿਆ, ਮਾਤਾਵਾਂ ਭੈਣਾਂ ਤੋਂ ਆਸ਼ੀਰਵਾਦ ਲਿਆ। ਆ ਫਿਰ ਜਿਹੜੀ ਕਾਲੇ ਰੰਗ ਦੀ ਸਕੋਰਪੀਓ ਖੜੀ ਹੈ ਨਾ ਪਿੱਛੇ, ਇਹ ਜਿਹੜੇ ਵੀਡੀਓ ਬਣਾਏ ਨਾ ਇਹਨੇ, ਉਹ ਕੰਪਨੀਆਂ ਵੱਲੋਂ ਇਹਨੂੰ ਸਪਾਂਸਰ ਕੀਤੀ ਗਈ ਹੈ, ਕੰਪਨੀਆਂ ਵੱਲੋਂ ਇਹਨੂੰ ਸਪਾਂਸਰ ਕੀਤੀ ਗਈ ਹੈ। ਦੇਖੋ ਕਿੰਨੀ ਵੱਡੀ ਇਹਦੀ ਚੜ੍ਹਤ ਹੈ ਨੌਜਵਾਨ ਦੀ। ਵਾਹ ਬਈ ਵਾਹ, ਆਓ ਸੁੱਖਾ ਜੋਹਲ, ਏ ਆ, ਵਾਹ ਬਈ ਵਾਹ। ਮਿੱਤਰਾਂ ਦੀ ਚੜ੍ਹਤ ਤੋਂ ਮਚੇ ਕਾਲਜਾ, ਦੋ ਕੈਪਸੂਲ ਲੈ ਲਈਂ ਤੂੰ ਤੇਜ਼ਾਬ ਦੇ। ਵਾਹ ਬਈ ਵਾਹ। ਪਰ ਕਹਿੰਦੇ ਆ ਜਿਹੜੀ ਚੜ੍ਹਤ ਹੈ ਨਾ, ਵਾਹ, ਬੱਲੇ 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 ਬੱਲੇ। ਮੈਂ ਪਹਿਲੇ ਕਹਿੰਦਾ, ਬੱਚੇ ਪਿੱਛੇ ਜਾਓ, ਪਿੱਛੇ ਜਾਓ, ਆ ਪਿੱਛੇ ਕਰ ਦੋ ਜੀ ਬੱਚਿਆਂ ਨੂੰ। ਸ਼ਾਬਾਸ਼, ਬਹੁਤ ਵਧੀਆ, ਬਹੁਤ ਵਧੀਆ। ਸਾਂਭਿਆ ਸਰੀਰ ਚੁੰਗ ਚੁੰਗ ਬੋਰੀਆਂ, ਸਾਂਭਿਆ ਸਰੀਰ, ਚੁੰਗ ਚੁੰਗ ਬੂਰੀਆਂ। ਵਾਹ ਬਈ ਵਾਹ, ਬੱਚੇ ਵੀ ਪੂਰੇ ਖੁਸ਼ ਹੈ। ਓ ਬੱਚਿਓ, ਖੁਸ਼ ਹੋ ਤਾਂ ਤਾੜੀਆਂ ਵਜਾਓ ਇੱਕ ਵਾਰ। ਵਾਹ ਜੀ ਵਾਹ, ਬੱਚੇ ਪੂਰੇ ਖੁਸ਼ ਹੈ। ਇਹਨਾਂ ਨੇ ਸੁੱਖ ਜੋਹਲ ਬਣਨਾ ਆਉਣ ਵਾਲੇ ਸਮੇਂ ਦੇ ਵਿੱਚ। ਇਹਨਾਂ ਨੇ, ਆਹ ਛੋਟੀਆਂ ਬੱਚੀਆਂ ਨੇ ਹਰਮਿਲਨ ਬੈਂਸ ਬਣਨਾ, ਕਿਸੇ ਨੇ ਅਜੇ ਠਾਕੁਰ ਬਣਨਾ, ਕਿਸੇ ਨੇ ਸੁੱਖਾ ਬਾਊਂਸਰ ਬਣਨਾ, ਕਿਸੇ ਨੇ ਪਿੰਕਾ ਜਰਗ ਬਣਨਾ। ਇਹ ਸਾਰੇ ਸਟਾਰ ਸਾਡੇ ਐਮਐਲਏ ਸਾਹਿਬ ਨੇ ਬੁਲਾਏ ਆ। ਆਉਣ ਵਾਲੇ ਸਮੇਂ 'ਚ ਹੋਰ ਸਟਾਰ ਪਹੁੰਚਣੇ ਆ, ਹੋਰ ਸਟਾਰ ਪਹੁੰਚਣੇ ਆ। ਆਓ, ਵਾਹ ਬਈ ਵਾਹ, ਫੁੱਲ ਸਪੀਡ, ਪੂਰੀ ਜਾਨ, ਜੋਸ਼, ਅੱਖ ਬਾਜ ਵਾਲੀ, ਝਪਟ ਨਾਗ ਵਾਲੀ, ਕਿ ਛੋਟਿਆ ਵੀਰਾ ਰੀਸ ਛੱਡ ਦੇ ਸ਼ਰਾਬੀਆਂ ਦੀ, ਆਹ ਦੇਖ ਜ਼ੋਰ ਲੱਗਦਾ ਮੈਦਾਨ ਦੇ ਵਿੱਚ। ਇਹ ਖੇਡ ਹੈ ਹਿੰਦੁਸਤਾਨੀਆਂ ਦੀ, ਇਹ ਖੇਡ ਹੈ ਪੰਜਾਬੀਆਂ ਦੀ, ਇਹ ਖੇਡ ਹੈ ਪੰਜਾਬੀਆਂ ਦੀ। ਵਾਹ ਬਈ ਵਾਹ, ਬਹੁਤ ਵਧੀਆ। ਐਸ ਵੇਲੇ ਕਹਿੰਦੇ ਜ਼ੋਰ। ਵਾਹ ਬਈ ਵਾਹ। ਹਾਂਜੀ, ਵਾਹ ਬਈ ਵਾਹ। ਇਹਨਾਂ ਨੂੰ ਵੀ ਫੜ ਲਓ ਜੀ, ਇਹਨਾਂ ਨੇ ਪੈਰ ਫੜ ਲਿਆ, ਦੋ ਬੰਦੇ ਇਹਨਾਂ ਨੂੰ ਵੀ ਫੜੋ, ਮੋਹਣੇ ਨੂੰ ਤੇ ਦੂਜੇ ਵੀਰ ਨੂੰ। ਹਾਂਜੀ, ਵਾਹ ਬਈ ਵਾਹ, ਸ਼ਾਬਾਸ਼। ਬਹੁਤ ਵਧੀਆ, ਸ਼ਾਬਾਸ਼। ਹਿੰਦੁਸਤਾਨੀਆਂ ਦਾ ਖੇਡਾਂ ਨਾਲ ਇਸ਼ਕ ਡਾਢਾ, ਜਿਵੇਂ ਮੱਕੀ ਦੀ ਰੋਟੀ ਦਾ ਸਾਗ ਨਾਲ ਏ। ਪੰਜ ਪਾਣੀਆਂ ਦੀ ਗੋਦ ਵਿੱਚੋਂ ਖੇਡ ਜੰਮੀ, ਹਿੰਦੁਸਤਾਨੀ ਪੁੱਤਰਾਂ ਵਾਂਗੂ ਉਸ ਨੂੰ ਪਾਲਦਾ ਏ, ਪੁੱਤਰਾਂ ਵਾਂਗੂ ਉਸ ਨੂੰ ਪਾਲਦਾ ਏ। ਜਿੱਥੇ ਗਏ ਨਾਲ ਲੈ ਗਏ ਗਿੱਧਾ ਭੰਗੜਾ ਸ਼ੌਕ ਕਮਾਲ ਦਾ ਏ, ਕਮਾਲ ਦਾ ਏ। ਵਾਹ ਬਈ ਵਾਹ। ਬਿਨਕ ਦੇਸ਼ ਵਿੱਚ ਤੂੰ ਤੱਕ ਲੈ, ਅੱਜ ਵਿਦੇਸ਼ਾਂ ਵਿੱਚ ਇਹ ਜੋਸ਼ ਠਾਠਾਂ ਪਿਆ ਮਾਰਦਾ ਏ, ਠਾਠਾਂ ਪਿਆ ਮਾਰਦਾ ਏ। ਸ਼ਾਬਾਸ਼, ਬਹੁਤ ਵਧੀਆ ਮੁਕਾਬਲਾ ਚੱਲਦਾ ਹੋਇਆ। ਕਿ ਰਹਿੰਦੀ ਦੁਨੀਆ ਸਲਾਮਾਂ ਫਿਰ ਕਰਦੀ, ਹੁੰਦਾ ਜਿਹਦੇ ਸਰੀਰ ਵਿੱਚ ਜ਼ੋਰ ਬਈ, ਉਂਝ ਪੈਸੇ ਧੇਲੇ ਸਭ ਲੁੱਟ ਸਕਦੇ, ਨਾ ਮਿਹਨਤ ਨੂੰ ਪੈਂਦੇ ਕਦੇ ਚੋਰ ਬਈ। ਓ ਬੱਲੇ, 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 ਵਾਹ। ਰਹਿੰਦੀ ਦੁਨੀਆ ਸਲਾਮਾਂ ਫਿਰ ਕਰਦੀ, ਹੁੰਦਾ ਜਿਹਦੇ ਸਰੀਰ ਵਿੱਚ ਜ਼ੋਰ ਬਈ, ਉਂਝ ਪੈਸੇ ਧੇਲੇ ਸਭ ਲੁੱਟ ਸਕਦੇ, ਨਾ ਮਿਹਨਤ ਨੂੰ ਪੈਂਦੇ ਕਦੇ ਚੋਰ ਬਈ। ਚੂਰੀ ਮਾਂ ਦੀ, ਹੱਲਾਸ਼ੇਰੀ ਬਾਪੂ ਦੀ ਹਰਿੰਦਰਾ, ਮਾੜਾ ਗੁਰੂ ਦੀਆਂ ਬੇੜੇ ਪਾਰ ਲਾਉਂਦੀਆਂ। ਕੰਡੇ ਜੰਮਦੇ ਹੀ ਦੇਖੇ ਹੁੰਦੇ ਬੱਲਿਆ, ਟੀਕੇ ਲਾ ਕੇ ਦਲੇਰੀਆਂ ਨਹੀਂ ਆਉਂਦੀਆਂ, ਟੀਕੇ ਲਾ ਕੇ ਦਲੇਰੀਆਂ ਨਹੀਂ ਆਉਂਦੀਆਂ। ਦਰਸ਼ਕੋ, ਜਿਹਨੇ ਖਾਣਾ ਤੇਲੂ ਰਾਮ ਦੀ ਹੱਟੀ ਦਾ ਜਰਦਾ, ਉਹ ਗਰਾਊਂਡ ਵਿੱਚ ਕਿੱਥੇ ਵੜਦਾ, ਉਹ ਗਰਾਊਂਡ ਦੇ ਵਿੱਚ ਕਿੱਥੇ ਵੜਦਾ। ਨਸ਼ੇ ਛੱਡਣੇ ਪੈਣੇ ਆ। ਵਾਹ, ਬਹੁਤ ਵੱਡਾ ਜ਼ੋਰ, ਬਹੁਤ ਵੱਡੀ ਜਾਨ। ਇਸ ਵੇਲੇ ਲੱਗਣੀ ਆ ਵਿੱਚ ਮੈਦਾਨ, ਲੱਗਣੀ ਆ ਵਿੱਚ ਮੈਦਾਨ। ਸ਼ਾਬਾਸ਼। ਵਾਹ ਬਈ ਵਾਹ।
ਵਾਹ, ਸ਼ਾਬਾਸ਼। ਏ ਬੱਲੇ, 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 ਤਾੜੀਆਂ! ਵਾਹ ਬਈ ਵਾਹ, ਬਹੁਤ ਵਧੀਆ, ਬਹੁਤ ਵਧੀਆ। ਇਸ ਵੇਲੇ ਕਹਿੰਦੇ ਹਰ ਕੋਈ ਮਾਣ ਕਰਦਾ ਆ ਜਿਹੜਾ ਇਸ ਜਹਾਨ ਅੰਦਰ ਅੱਜ ਪਰਖਿਆ ਹੀ ਜਾਣਾ ਖੇਡ ਦੇ ਮੈਦਾਨ ਅੰਦਰ। ਜਿੱਤ ਹਾਰ ਤਾਂ ਰੱਬ ਦੇ ਹੱਥ ਹੁੰਦੀ, ਹੌਸਲਾ ਹੋਣਾ ਚਾਹੀਦਾ ਇਨਸਾਨ ਅੰਦਰ। ਵਾਹ ਬਈ ਵਾਹ। ਆਹ ਦੇਖੋ ਕਹਿੰਦੇ ਹਵਾ ਦੇ ਵਿੱਚ ਉੱਡਦਾ ਹੋਇਆ ਸਰੀਰ, ਕਿਹੜਾ ਕਹਿੰਦਾ ਮੈਂ ਹਵਾ 'ਚ ਉੱਡ ਨਹੀਂ ਸਕਦਾ। ਆਹ ਦੇਖੋ ਨੌਜਵਾਨ ਹਵਾ 'ਚ ਉੱਡਦਾ ਏ, ਦੁਨੀਆ ਦਾ ਮੰਨਿਆ ਪ੍ਰਮੰਨਿਆ ਫਿਟਨੈਸ ਇਨਫਲੂਐਂਸਰ, ਦੁਨੀਆ ਦਾ ਮੰਨਿਆ ਪ੍ਰਮੰਨਿਆ ਕੈਲਿਸਥੈਨਿਕ ਚੈਂਪੀਅਨ, ਇਹ ਪੰਜਾਬ ਦਾ ਪੁੱਤ ਜਿਹਨੇ ਨਸ਼ੇ ਛੱਡੇ ਐ। ਅੱਜ ਕਸਮ ਖਾ ਲਓ ਸਾਰੇ ਹੀ ਕਿ ਨਸ਼ਾ ਨਹੀਂ ਕਰਨਾ। ਅੱਜ ਕਸਮ ਖਾ ਲਓ ਸਾਰੇ ਹੀ ਕਿ ਠੇਕੇ ਦੇ ਮੋਹਰੇ ਨਹੀਂ ਖੜਨਾ। ਅੱਜ ਕਸਮ ਖਾ ਲਓ ਸਾਰੇ ਹੀ। ਵਾਹ ਬਈ ਵਾਹ, ਕਿ ਗਰਾਊਂਡ ਦੇ ਵਿੱਚ ਸਵੇਰੇ 4 ਵਜੇ ਵੜਨਾ ਹੀ ਵੜਨਾ, ਵੜਨਾ ਹੀ ਵੜਨਾ। ਵਾਹ, ਵਾਹ ਬਈ ਵਾਹ। ਐਮਐਲਏ ਸਾਹਿਬ, ਸਵਾਦ ਦੇ ਦਿੱਤਾ ਤੁਸੀਂ ਵੀ। ਤਾੜੀਆਂ ਲਾ ਲਓ ਇੱਕ ਵਾਰ ਦਿਲ ਦੇ ਨਾਲ। I am very happy, happy, you are more glad. I am very happy, happy, you are more glad. ਵਾਹ, ਵਾਹ। ਟਾਇਰ ਕਰ ਦਿਓ ਜੀ ਕਿਤੇ ਸਾਈਡ ਤੇ ਥੋੜਾ। ਵਾਹ, ਠੀਕ ਹੈ ਜੀ। ਅੱਛਾ, ਬੈਕ ਤੇ ਰੱਖਣੇ ਆ, ਠੀਕ ਹੈ। ਵਾਹ, ਵਾਹ ਜੀ ਵਾਹ। ਇਹ ਬਾਕੀ ਬੱਚਿਆਂ ਨੂੰ ਬੇਨਤੀ ਹੈ, ਨੌਜਵਾਨਾਂ ਨੂੰ, ਸਵੇਰੇ ਜਾ ਕੇ ਨਾ ਆਪਣੇ ਟਰੈਕਟਰ ਦੇ ਟਾਇਰ ਖੋਲ੍ਹ ਕੇ ਕਿਤੇ ਗਰਾਊਂਡ 'ਚ ਨਾ ਵੜ ਜਿਓ। ਤੁਹਾਡੇ ਘਰ ਦੇ ਕਹੀ ਜਾਣ ਵੀ ਟਰੈਕਟਰ ਦੇ ਟਾਇਰ ਕਿੱਧਰ ਗਏ। ਚੱਢਾ ਸਾਹਿਬ, ਕਿਉਂਕਿ ਇਹ ਪੰਜਾਬੀ ਹੈ, ਜਦੋਂ ਛਿੰਝਾਂ ਆਉਂਦੀਆਂ ਤਾਂ ਕਹਿੰਦੇ ਲੰਗੋਟਾ ਲਾਣਾ ਏ, ਜਦੋਂ ਫੁੱਟਬਾਲ ਦੇ ਮੈਚ ਹੁੰਦੇ ਤਾਂ ਕਹਿੰਦੇ ਅਸੀਂ ਫੁੱਟਬਾਲ ਮਾਸਟਰ ਜੀ ਤੋਂ ਲੈਣਾ ਹੈ, ਸੋਨੀ ਜੀ ਤੋਂ। ਜਦੋਂ ਕਬੱਡੀ ਚੱਲਦੀ ਹੈ ਕਹਿੰਦੇ ਹੱਟ ਕਬੱਡੀ, ਹੱਟ ਕਬੱਡੀ। ਜਦੋਂ ਸੀਜ਼ਨ ਚੱਲ ਜਾਂਦਾ ਤਾਂ ਕਹਿੰਦੇ ਫੇਸਬੁੱਕ ਤੇ ਇੰਸਟਾਗ੍ਰਾਮ। ਉਹ ਜ਼ਰੂਰ ਸੋਸ਼ਲ ਮੀਡੀਆ ਦਾ ਪ੍ਰਯੋਗ ਕਰਨਾ, ਪਰ ਗਰਾਊਂਡ ਦੇ ਵਿੱਚ ਵੀ ਸਵੇਰੇ ਜ਼ਰੂਰ 2 ਘੰਟੇ ਖੜਨਾ, 2 ਘੰਟੇ ਖੜਨਾ। ਵਾਹ, ਸ਼ਾਬਾਸ਼, ਵਾਹ ਬਈ ਵਾਹ। ਫੀਮ ਡੋਡੇ ਭੰਗ ਚਾਹੇ ਹੋਵੇ ਜਰਦਾ, ਉਹ ਖਾਣ ਵਾਲਾ ਬੰਦਾ ਤਿਲ ਤਿਲ ਮਰਦਾ। ਔਰ ਤੁਸੀਂ ਨਸ਼ਿਆਂ ਨੂੰ ਹੱਥ ਨਾ ਲਾਇਓ ਸੋਹਣਿਓ, ਤੁਸੀਂ ਮਾਪਿਆਂ ਦਾ ਦਿਲ ਨਾ ਦੁਖਾਇਓ ਸੋਹਣਿਓ। ਇੱਕ ਨਵਾਂ ਚੱਲਿਆ ਨਸ਼ਾ ਜਿਹਦਾ ਨਾਮ ਹੈ ਚਿੱਟਾ, ਖਾਣ ਵਾਲੇ ਦਾ ਖੂਨ ਸੁੱਕ ਜਾਂਦਾ, ਰੰਗ ਪੈ ਜਾਂਦਾ ਫਿੱਕਾ। ਤੁਸੀਂ ਨਸ਼ੇ ਨੂੰ ਹੱਥ ਨਾ ਲਾਇਓ ਸੋਹਣਿਓ, ਤੁਸੀਂ ਮਾਪਿਆਂ ਦਾ ਦਿਲ ਨਾ ਦੁਖਾਇਓ ਸੋਹਣਿਓ। ਅੱਧਿਆਂ ਨੂੰ ਖਾ ਗਿਆ ਚਿੱਟਾ, ਅੱਧਿਆਂ ਨੂੰ ਖਾ ਗਈਆਂ ਚਿੱਟੀਆਂ। ਸੋ ਚਿੱਟੇ ਤੋਂ ਬਚ ਕੇ, ਨਸ਼ੇ ਤੋਂ ਬਚ ਕੇ, ਇਹ ਪੰਜਾਬ ਦੀ ਮਿੱਟੀ ਨਾਲ ਜੁੜਨਾ, ਇਹ ਪੰਜਾਬੀਅਤ ਦੇ ਨਾਲ ਜੁੜਨਾ, ਇਹ ਬੋਲੀ ਦੇ ਨਾਲ ਜੁੜਨਾ, ਇਹ ਖੇਡਾਂ ਦੇ ਨਾਲ ਜੁੜਨਾ। ਵਾਹ ਬਈ ਵਾਹ। ਆ ਦੇਖੋ ਕਿੰਨੀ ਜਾਨ ਹੈ ਲੱਕ ਦੇ ਵਿੱਚ, 4x4 Thar jeep ਜਿੰਨਾ ਜ਼ੋਰ ਤੇ ਜਾਨ। ਵਾਹ, ਸ਼ਾਬਾਸ਼, ਬਹੁਤ ਵਧੀਆ ਕੋਸ਼ਿਸ਼ ਮੈਦਾਨ ਦੇ ਵਿੱਚ ਚੱਲਦੀ ਹੈ।
Rest please.
ਹੈਗਾ ਤੌਲੀਆ? ਤੌਲੀਆ ਦਿਓ ਯਾਰ ਕੋਈ ਸਾਫਾ। ਤਿਲਕਦਾ ਹੈਗਾ ਟਾਇਰ।
ਟਾਇਰ ਤਿਲਕਦਾ ਜੀ, ਥੋੜਾ ਦੇ ਦਿਓ। ਬਈ ਇੱਕ ਵਾਰ ਸੁੱਖ ਜੋਹਲ ਦੀ ਚੜ੍ਹਦੀ ਕਲਾ ਲਈ, ਇੱਕ ਵਾਰ ਪਿੰਡ ਦੇ ਨੌਜਵਾਨਾਂ ਦੀ ਚੜ੍ਹਦੀ ਕਲਾ ਲਈ, ਇੱਕ ਵਾਰ ਐਮਐਲਏ ਸਾਹਿਬ ਦੇ ਚੜ੍ਹਦੀ ਕਲਾ ਲਈ ਮੇਰੇ ਨਾਲ ਜੈਕਾਰਾ ਲਾਣਾ ਏ। ਜੋ ਬੋਲੇ ਸੋ ਨਿਹਾਲ। ਜੈਕਾਰਾ ਏ ਧੰਨ ਧੰਨ ਕੁੱਲਾਂ ਦੀ ਸਰਦਾਰ ਬਾਬਾ ਸਰਬਨ ਦਾਸ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈਕਾਰਾ। ਮਾਤਾ ਨੈਣਾ ਦੇਵੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਆਹ ਦੇਖੋ, ਵਾਹ ਬਈ ਵਾਹ, ਆ ਕਿੰਨੀ ਜਾਨ ਹੈ ਇਹਨਾਂ ਦੇ ਵਿੱਚ, ਨੌਜਵਾਨ ਚ। ਵਾਕਈ ਕਹਿੰਦੇ ਐਵੇਂ ਨਹੀਂ 2.5-2.5 ਲੱਖ ਮੁੱਲ ਪੈਂਦਾ। ਐਮਐਲਏ ਸਾਹਿਬ, ਕੁਝ ਕੀਤਾ ਏ ਨੌਜਵਾਨਾਂ ਨਸ਼ੇ ਛੱਡ ਕੇ। ਨਹੀਂ ਕਹਿੰਦੇ ਜਿਹੜਾ ਨਸ਼ੇ ਕਰਨ ਲੱਗ ਪਿਆ ਕੰਡਮ ਹੋ ਗਿਆ। ਇਹਨੂੰ ਡਰੱਗ ਡੀ ਐਡਿਕਸ਼ਨ ਸੈਂਟਰ ਵਿੱਚ ਜਮ੍ਹਾਂ ਕਰਾ ਦਿਓ ਇਹਨੂੰ। ਵਾਹ ਬਈ ਵਾਹ, ਉਹ ਬੱਲੇ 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 ਬੱਲੇ, ਵਾਹ, ਸ਼ਾਬਾਸ਼। ਏ ਏ ਓ ਓ ਓ ਬੱਲੇ, ਵਾਹ ਵਾਹ ਵਾਹ। ਐਸ ਵੇਲੇ ਪੂਰੀ ਜਾਨ ਲੱਗ ਗਈ ਹੈ, ਉਹ ਜਾਨ ਲੱਗ ਗਈ ਹੈ। ਉਹ ਟੱਕਰ, ਐਸ ਵੇਲੇ ਪੂਰੀ ਜਾਨ ਲੱਗ ਗਈ ਹੈ। ਵਾਹ ਬਈ ਵਾਹ, ਤੇਰੀ ਮਾਤਾ ਨੂੰ ਸਲਾਮ, ਤੇਰੇ ਪਿਤਾ ਨੂੰ ਸਲਾਮ। ਚੱਕ ਦਿਓ ਜੀ, ਚੱਕ ਦਿਓ ਫਟਾਫਟ। ਵਾਹ ਬਈ ਵਾਹ। ਆ ਸੁੱਖ ਜੋਹਲ ਨੇ ਤਾਂ ਪੂਰਾ ਜ਼ੋਰ ਲਗਾ ਦਿੱਤਾ। ਸੁੱਖ ਜੀ, ਆ ਤੁਸੀਂ ਮੈਦਾਨ ਦੇ ਵਿੱਚ ਬੀਮੇ ਵਾਲਾ ਕੰਮ ਕਰਾ ਦਿੱਤਾ, ਬੀਮੇ ਵਾਲਾ ਕੰਮ ਕਰਾ ਦਿੱਤਾ। ਤਾੜੀਆਂ ਲਾ ਦਿਓ ਪੂਰਾ ਸੁੱਖ ਲਈ। ਵਾਹ ਬਈ ਵਾਹ, ਬਹੁਤ ਵਧੀਆ। ਉੱਧਰ ਮਾਤਾਵਾਂ ਭੈਣਾਂ ਵੀ ਪਹੁੰਚੀਆਂ ਜੀ ਆਇਆਂ ਕਹਿੰਦੇ। ਦੇਖੋ, ਮਾਤਾਵਾਂ ਭੈਣਾਂ ਦਾ ਵੀ ਆਸ਼ੀਰਵਾਦ ਹੈ। ਐਮਐਲਏ ਸਾਹਿਬ ਸਾਡੇ ਲਈ, ਸਾਡੇ ਲਈ ਬਹੁਤ ਵੱਡਾ ਪਿਆਰ ਤੇ ਸੁੱਖ ਜੋਹਲ ਲਈ ਬਹੁਤ ਵੱਡਾ ਪਿਆਰ। ਵਾਹ ਬਈ ਵਾਹ, ਸੁੱਖ ਜੋਹਲ, ਤੇਰੀ ਮਾਤਾ ਨੂੰ ਸਲਾਮ, ਤੇਰੇ ਪਿਤਾ ਨੂੰ ਸਲਾਮ। ਇਹਦੇ ਬਾਪੂ ਜੀ ਵੀ ਅੱਜ ਇੱਕ ਵਾਰ ਇੱਥੇ ਆ ਜਾਓ ਸੈਂਟਰ 'ਚ ਪਲੀਜ਼। ਐਮਐਲਏ ਸਾਹਿਬ ਆ ਜਾਓ ਪਲੀਜ਼।
ਆ ਤੌਲੀਆ ਸੀ ਬਾਈ ਦਾ।
ਮਾੜਾ ਜਿਹਾ ਬੋਲਣ ਦੇ ਮਾਈਕ ਪਰ।
ਕਿੱਦਾਂ?
ਬਾਪੂ ਜੀ ਬੋਲਣ ਦੇ ਮਾਈਕ ਪਰ ਮਾੜਾ। ਅੱਛਾ। ਬਹੁਤ ਵੱਡੀ ਪ੍ਰਾਪਤੀ, ਬਹੁਤ ਵੱਡੀ ਵਧਾਈ ਦੇ ਪਾਤਰ। ਇਹਨਾਂ ਦੇ ਬਾਪੂ ਜੀ ਆਏ ਆ, ਇਹਨਾਂ ਲਈ ਤਾੜੀਆਂ ਲਾ ਦਿਓ ਬਾਪੂ ਜੀ ਲਈ ਪਲੀਜ਼। ਕਿਆ ਨਾਮ ਤੁਹਾਡਾ?
ਇੰਦਰਜੀਤ ਹੈ ਜੀ।
ਤੁਹਾਡਾ ਜ਼ਿਲ੍ਹਾ ਕਿਹੜਾ ਪੈਂਦਾ?
ਬਰਨਾਲਾ ਜੀ।
ਵਾਹ ਜੀ ਵਾਹ, ਸਰਦਾਰ ਇੰਦਰਜੀਤ ਸਿੰਘ ਜੀ, ਇਹਨਾਂ ਦੇ ਬਾਪੂ ਜੀ ਨੂੰ ਅੱਜ ਸਲਾਮ ਹੈ। ਬਾਪੂ ਜੀ, ਤੁਹਾਨੂੰ ਸਲਾਮ ਹੈ, ਕਿਉਂਕਿ ਇੱਕ ਸਮਾਂ ਸੀ ਜਦੋਂ ਨਸ਼ਾ ਸੀ, ਪਰ ਅੱਜ ਤੁਹਾਡੇ ਪੁੱਤ ਨੂੰ ਦੇਖ ਕੇ ਲੱਗਦਾ ਨਹੀਂ। ਐਮਐਲਏ ਸਾਹਿਬ, ਕਿ ਪੰਜਾਬ ਦੇ ਵਿੱਚ ਕਿਤੇ ਨਸ਼ਾ ਹੈਗਾ ਏ। ਐਦਾਂ ਦੇ ਨੌਜਵਾਨ ਜਦੋਂ ਪਿੰਡ ਦੇ ਵਿੱਚ ਘੁੰਮ ਜਾਂਦੇ ਆ ਨਾ, ਤਾਂ ਮਹੀਨਾ ਮਹੀਨਾ ਸਮਝੋ ਬਈ ਇਹਨਾਂ ਬੱਚਿਆਂ ਨੇ ਰੋਜ਼, ਬੱਚਿਓ, ਗਰਾਊਂਡ ਆਣਾ ਕੱਲ੍ਹ ਤੋਂ? ਤਾੜੀਆਂ ਲਾਓ ਫਿਰ ਇੱਕ ਵਾਰ ਐਮਐਲਏ ਸਾਹਿਬ ਲਈ। ਔਰ ਦੇਖੋ ਨਿਆਣੇ ਪੂਰੇ ਖੁਸ਼ ਆ, ਕਹਿੰਦੇ ਅਸੀਂ ਅੱਜ ਜਾਣਾ ਹੀ ਨਹੀਂ, ਜਾਣਾ ਹੀ ਨਹੀਂ। ਵਾਹ, ਸ਼ਾਬਾਸ਼, ਬੱਚੇ ਬਹੁਤ ਖੁਸ਼ ਹੈ ਰੱਬ ਦਾ।